ਫੋਰਡ ਛੱਤੀ ਦਸ ਆ ਗਿਆ ਜੀ, ਹੋ ਸਕਦਾ ਓਰੀਜਨਲ ਆ।
ਹਾਂ, ਰੀਜਨ ਵਾਲਾ, ਬਾਕੀ ਉਹ ਵੀ ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਹੈ।
ਠੀਕ ਹੈ ਜੀ।
ਇਕਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ, ਸਵਾ ਲੱਖ ਦਾ ਇਹ ਦੇ ਦੇ ਆਪਾਂ।
ਹਾਂਜੀ, ਠੀਕ ਹੈ ਜੀ। ਸਵਾ ਲੱਖ ਦਾ। ਸਰ ਆ ਗਿਆ ਜੀ ਨੌ ਮਾਡਲ
ਆਇਸ਼ਰ ਆ ਗਿਆ ਨੌ ਮਾਡਲ, ਇੱਕ ਡਿਮਾਂਡ ਇੱਕ ਪੈਂਹਠ ਕਰਦੇ, ਇੱਕ ਲੱਖ ਪੰਤਾਲੀ ਹਜ਼ਾਰ ਦੇ ਦੇ।
ਈ ਪੀ।
ਈ ਪੀ ਆਈ
ਠੀਕ ਹੈ ਜੀ। ਅੱਠ ਮਾਡਲ।
ਅੱਠ ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਸਾਰਾ ਓਰੀਜਨਲ ਹੈ।
ਠੀਕ ਹੈ ਜੀ। ਦੋ ਬਾਨਵੇਂ ਅੱਠ ਮਾਡਲ ਦੀ ਡਿਮਾਂਡ।
ਹਾਂ, ਦੋ ਸੱਤਰ ਦਾ ਦੇ ਦੇ।
ਇਹਦਾ ਕਿੰਨੇ ਕੁ ਤੱਕ ਬਣੂ? ਦੋ ਸੱਤਰ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ Talwandi Sabo Tractor Mandi ਤੇ ਦੀਪ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਵਧੀਆ।
ਕਿੰਨੇ ਕੁ ਟਰੈਕਟਰ ਹੈ ਜੀ ਅੱਜ?
ਹੈਗੇ ਬਾਈ ਆਪਣੇ ਕੋਲ ਦਸ ਬਾਰਾਂ ਟਰੈਕਟਰ।
ਠੀਕ ਆ ਜੀ। ਤੇ ਲੋਕੇਸ਼ਨ ਕੀ ਰਹਿ ਜਾਂਦੀ ਹੈ ਜੀ?
ਲੋਕੇਸ਼ਨ ਬਾਈ ਪਿੰਡ ਰਾਪ ਰਹਿ ਜਾਂਦਾ, ਤਲਵੰਡੀ ਸਾਬੋ ਤੋਂ ਵੀ ਉਨੀ ਕੁ ਵਾਟ ਹੈ, ਮਾਨਸਾ ਤੋਂ ਵੀ ਉਨੀ ਕੁ ਵਾਟ ਹੈ।
ਹਾਂਜੀ, ਠੀਕ ਆ ਜੀ। ਮੰਡੀ 'ਚ ਪੰਪ ਦੇ ਨਾਲ।
ਹਾਂ, ਮੰਡੀ ਪੰਪ ਦੇ ਨਾਲ ਹੈ ਟਰੈਕਟਰ, ਤਲਵੰਡੀ ਵੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਸ਼ੁਰੂ ਕਰਦੇ ਹਾਂ ਜੀ ਫਾਰਮ ਟਰੈਕ ਤੋਂ।
ਹਾਂ
ਪੰਜਾਬ ਦਾ ਨੰਬਰ ਸੱਠ ਵਾਲਾ ਫਾਰਮ ਟਰੈਕ।
ਹਾਂ, ਸਤਾਨਵੇਂ ਮਾਡਲ ਆ ਬਾਈ, ਡਬਲ ਕਲੱਚ ਹੈ, ਪੰਜਾਬ ਨੰਬਰ, ਚਾਰੇ ਟਾਇਰ ਹੈਗੇ ਆ ਪੰਜਾਹ ਪਰਸੈਂਟ, ਇੰਜਨ ਗੇਅਰ ਦਾ ਬਹੁਤ ਵਧੀਆ ਹੈ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂ, ਡਿਮਾਂਡ ਇੱਕ ਪਝੱਤਰ ਹੈ।
ਡਿਮਾਂਡ ਜੀ, ਲੈਣ ਦੇਣ ਬਈ।
ਲੈਣ ਦੇਣ ਜੋ ਮਰਜ਼ੀ ਆ ਜੇ ਬੰਦਾ ਮੌਕੇ ਤੇ ਕਰਦਾ ਹੈ, ਛੋੜ ਖੁੱਲੀ ਕਰਾਂਗੇ ਹੈ।
ਠੀਕ ਹੈ ਜੀ, ਠੀਕ ਆ।
ਰੇਟ ਸਾਰਿਆਂ ਦੇ ਆਪਾਂ ਦੱਸ ਦਾਂਗੇ, ਕੋਈ ਕਿਸੇ ਨਾਲ ਲਖੀਰ ਨਹੀਂ।
ਹਾਂਜੀ,
ਜਿਹੋ ਜਿਹਾ ਮੁੱਲ ਲਾਊ ਅਗਲਾ ਆਪਣੇ ਟਰੈਕਟਰ ਤੇ, ਆਪਾਂ ਨੂੰ ਜੇ ਜੱਚ ਗਿਆ ਆਪਾਂ ਟਰੈਕਟਰ ਦੇ ਦਾਂਗੇ, ਜਾਇਜ਼ ਨਾ ਫਿਰ ਟਰੈਕਟਰ ਦੇ ਦਾਂਗੇ।
ਠੀਕ ਆ ਜੀ, ਠੀਕ ਆ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ ਡੀ ਆਈ ਭੂਮੀ ਪੁੱਤਰਾ।
ਹਾਂ ਹਾਂ,
ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਇੱਕ ਮਾਡਲ ਆ ਬਾਈ, ਹਰਿਆਣਾ ਦਾ ਨੰਬਰ ਹੈ।
ਠੀਕ ਹੈ ਜੀ। ਹਾਂਜੀ,
ਠੀਕ ਹੈ, ਟਾਇਰ ਅਗਲੇ ਨਵੇਂ ਆ, ਪਿਛਲੇ ਪੰਜਾਹ ਪਰਸੈਂਟ ਹੈ, ਇੰਜਨ ਗੇਅਰ ਦਾ ਪੂਰਾ ਸਾਫ ਹੈ,
ਠੀਕ ਹੈ ਜੀ, ਠੀਕ ਆ। ਸੈਲਫ ਸੁਲਫ ਵੇਖੋ।
ਓਕੇ ਓਕੇ ਜਮਾ।
ਠੀਕ ਆ। ਡਿਮਾਂਡ ਜੀ
ਡਿਮਾਂਡ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਵੀ ਦੇ ਰਹੇ ਆਪਾਂ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ।
ਇਹ ਕਿੰਨੇ ਕੁ ਤੱਕ ਬਣੂ?
ਬਾਕੀ ਯਾਰ ਕੋਈ ਵੀ ਟਰੈਕਟਰ ਆ ਬਾਈ, ਲਖੀਰ ਨਹੀਂ ਕਿਸੇ ਦੀ ਵੀ
ਠੀਕ ਹੈ ਜੀ, ਠੀਕ ਹੈ ਜੀ। ਫਿਰ ਵੀ ਮਾਨਤਾ ਨਾ ਹੋ ਜੂ ਜਿੰਨੇ ਦਾ।
ਹੋ ਜੂਗਾ।
ਅੱਗੇ ਫੋਰਡ ਛੱਤੀ ਦਸ ਆ ਗਿਆ ਜੀ।
ਹਾਂ, ਇਹਦਾ ਨੰਬਰ ਵੀ ਬਾਈ ਹਰਿਆਣੇ ਦਾ ਹੈ।
ਇਹਦਾ ਨੰਬਰ ਬਈ ਹਰਿਆਣੇ ਦਾ ਨੰਬਰ ਆ, ਸਟਿੱਕਰ ਨਵੇਂ ਆ, ਬਾਕੀ ਸੋ ਸਕਦਾ ਓਰੀਜਨਲ ਆ।
ਹਾਂ ਹਾਂ, ਰੀਜਨ ਵਾਲਾ, ਬਾਕੀ ਉਹ ਵੀ ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਹੈ।
ਠੀਕ ਹੈ ਜੀ।
ਇਕਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ, ਸਵਾ ਲੱਖ ਦਾ ਇਹ ਦੇ ਦੇ ਆਪਾਂ।
ਹਾਂਜੀ, ਠੀਕ ਹੈ ਜੀ। ਸਵਾ ਲੱਖ ਦਾ।
ਹਾਂ, ਚੰਗੇ ਪਏ ਹੈਗੇ ਅੱਧੇ ਟਾਇਰਾਂ 'ਚ।
ਟਾਇਰ ਟੂਰ ਵੀ ਚੰਗੇ ਪਏ। ਠੀਕ ਹੈ ਜੀ।
ਹਾਂ, ਆਇਸ਼ਰ ਆ ਗਿਆ ਨੌ ਮਾਡਲ, ਇਹ ਪੰਜਾਬ ਨੰਬਰ ਆ ਬਾਈ, ਫਸਟ ਪਾਰਟੀ ਦਾ ਟਰੈਕਟਰ ਹੈ ਜਮਾ, ਚਲਾਈ ਚਲੂਈ ਦਾ ਜਮਾ ਨਵਾਂ ਟਰੈਕਟਰ ਹੈ, ਮਾਨਸਾ ਨੰਬਰ।
ਅੱਗੇ ਐਸਰ ਆ ਗਿਆ ਜੀ ਨੌ ਮਾਡਲ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ।
ਹਾਂ, ਪਹਿਲੇ ਮਾਲਕਾਂ ਦਾ।
ਠੀਕ ਆ। ਟਾਇਰ ਬਈ।
ਟਾਇਰ ਬਾਈ ਮੂਹਰਲੇ ਸੱਠ ਕੁ ਪੈਸੇ ਲਾ ਲਾ, ਪਿਛਲੇ ਵੀ ਸੱਠ ਕੁ ਪੈਸੇ ਹੈਗੇ ਆ।
ਠੀਕ ਹੈ ਜੀ।
ਬਾਕੀ ਉਹ ਟਰੈਕਟਰ ਨਵਾਂ ਬਹੁਤ ਜ਼ਿਆਦਾ ਹੈ, ਪੂਰੀ ਓਕੇ ਕੰਡੀਸ਼ਨ, ਸਾਰਾ ਓਰੀਜਨਲ ਹੈ।
ਕੰਡੀਸ਼ਨ ਵੀ ਪੂਰੀ ਵਧੀਆ ਪਿਆ। ਠੀਕ ਆ, ਓਰੀਜਨਲ ਆ।
ਹਾਂ, ਸਾਰਾ ਛਤਰੀ ਹੈ ਨਹੀਂ ਇਹਦੇ ਨਾਲ।
ਛਾਤਰੀ ਬਈ ਇਹਦੇ ਨਾਲ। ਠੀਕ ਹੈ ਜੀ।
ਹਾਂ, ਉਹ ਹੈਗਾ।
ਡੰਡਾ ਫੱਟੀ ਦਾ ਮਿਲੂ। ਇਹ ਕਿੰਨੇ ਕੁ ਤੱਕ ਬਣੂ?
ਇਹ ਇੱਕ ਡਿਮਾਂਡ ਇੱਕ ਪੈਂਹਠ ਕਰਦੇ, ਇੱਕ ਲੱਖ ਪੰਤਾਲੀ ਹਜ਼ਾਰ ਦੇ ਦੇ।
ਇੱਕ ਪੰਤਾਲੀ ਦਾ।
ਹਾਂ
ਠੀਕ ਹੈ ਜੀ। ਅੱਗੇ ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ ਆ ਗਿਆ ਜੀ।
ਹਾਂ, ਇਹ ਪੰਜ ਮਾਡਲ ਆ ਬਾਈ, ਚਾਰੇ ਟਾਇਰ ਅੱਸੀ ਪਚਾਸੀ ਪੈਸੇ ਹੈ, ਲੋਹੇ ਦੇ ਵੇਟ ਲੱਗੇ ਇਹਦੇ, ਸਾਰਾ ਟਰੈਕਟਰ ਜੈਨੂਅਨ ਹੈ।
ਇਹ ਕਿੰਨੇ ਮਾਡਲ ਆ? ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇੰਜਨ ਗੇਅਰ ਦਾ ਬੰਦਾ ਬਾਹ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਡਬਲ ਕਲੱਚ, ਪੰਜ ਮਾਡਲ ਦੀ ਡਿਮਾਂਡ ਜੀ।
ਡਬਲ ਕਲੱਚ ਹੈ, ਪੰਜ ਮਾਡਲ ਹੈ, ਲੋਹੇ ਦੇ ਵੇਟ ਹੀ ਹੈ ਘੱਟੋ ਘੱਟ ਸੱਤ ਅੱਠ ਹਜ਼ਾਰ ਰੁਪਏ ਦੇ ਇਹਦੇ।
ਠੀਕ ਹੈ ਜੀ।
ਹਾਂ,
ਡਿਮਾਂਡ ਇਹਦੀ
ਡਿਮਾਂਡ ਇਹਦੀ ਦੋ ਚਾਲੀ ਹੈ।
ਰਬੜ ਦੇ ਤਾਂ ਨਹੀਂ ਲਾਉਂਦਾ ਕਿਤੇ?
ਨਾ ਨਾ, ਲੋਹੇ ਦੇ, ਲੋਹੇ ਦੇ।
ਠੀਕ ਆ।
ਹਾਂ, ਸਵਾ ਦੋ ਲੱਖ ਦਾ ਦੇ ਦੇ ਬੰਦਾ ਬਾਹ ਕੇ ਯਾਰ ਫਿਰ ਵੀ ਆਪਣੇ ਘਰੇ ਖੜਾ ਜੇ ਕੋਈ ਦਿੱਕਤ ਆ ਜੇ।
ਲੈਣ ਦੇਣ ਕਿੰਨੇ ਦਾ ਹੋਊ ਇਹਦਾ? ਸਵਾ ਦੋ ਦਾ ਜੇ ਦਿੱਕਤ ਆ ਜੀ।
ਹਾਂ, ਇਹ ਚਾਰ ਮਾਡਲ ਆ ਗਿਆ।
ਠੀਕ ਹੈ ਜੀ। ਅੱਗੇ ਅੱਠ ਪਚਵੰਜਾ Single star.
ਹਾਂ, ਡਬਲ ਕਲੱਚ ਹੈ, ਟਾਇਰ ਹੈਗੇ ਆ ਅੱਧੇ ਕਿਹਦੇ।
ਹਾਂਜੀ, ਹਾਂਜੀ।
ਬਾਕੀ ਇੰਜਨ ਗੇਅਰ ਦਾ ਬਹੁਤ ਵਧੀਆ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੀ ਇਹ ਹੈ।
ਮਗਰਾੜਾਂ ਦਾ ਸਾਫ ਆ ਬਈ?
ਪੂਰਾ ਸਾਫ ਬਾਈ।
ਠੀਕ ਹੈ ਜੀ।
ਹਾਂ।
ਇਹਦੀ ਡਿਮਾਂਡ ਜੀ ਚਾਰ ਦੋ ਪੱਚੀ।
ਦੋ ਪੱਚੀ। ਹਾਂ।
ਇਹ ਕਿੰਨੇ ਦਾ?
ਪੂਰੇ ਦੋ ਦਾ ਦੇ ਦੇ।
ਪੂਰੇ ਦੋ ਦਾ ਇਹ ਬਣ ਜੂ।
ਹਾਂ।
ਅੱਗੇ ਚੁਤਾਲੀ।
ਹਾਂ।
ਅੱਗੇ ਆ ਗਈ ਸਵਰਾਜ ਸੱਤ ਸੌ ਚੁਤਾਲੀ, ਹਰਿਆਣੇ ਦਾ ਨੰਬਰ।
ਹਰਿਆਣੇ ਦਾ ਨੰਬਰ ਆ ਬਾਈ।
ਹਾਂਜੀ।
ਟਾਇਰ ਪੈਂਹਠ ਕੁ ਪੈਸੇ ਇਹਦੇ।
ਹਾਂਜੀ।
ਇੰਜਨ ਗੇਅਰ ਦੇ ਵੀ ਪੂਰਾ ਫੁੱਲ ਸਾਫ ਹੈ।
ਡੀਲਕਸ ਮਾਡਲ ਆ।
ਹਾਂ, ਡੀਲਕਸ ਮਾਡਲ ਆ ਗਿਆ। ਬੰਦਾ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਆਪਣੇ ਘਰੋਂ।
ਠੀਕ ਹੈ। ਠੀਕ ਹੈ ਜੀ।
ਹਾਂ, ਦੋ ਲੱਖ ਤੇ ਵੀਹ ਹਜ਼ਾਰ ਡਿਮਾਂਡ ਇਹਦੀ ਹੈ।
ਹਾਂਜੀ।
ਪੂਰੇ ਦੋ ਦਾ ਦੇ ਦੇ।
ਠੀਕ ਹੈ ਜੀ, ਡਬਲ ਕਲੱਚ।
ਹਾਂ।
ਅੱਗੇ ਆ ਗਿਆ ਫਾਰਮ ਟਰੈਕ।
ਹਾਂ, ਪੈਂਹਠ ਵਾਲਾ।
ਪੈਂਹਠ ਈਪੀ।
ਈਪੀਆਈ।
ਠੀਕ ਹੈ ਜੀ, ਅੱਠ ਮਾਡਲ।
ਅੱਠ ਮਾਡਲ ਹੈ।
ਠੀਕ ਹੈ ਜੀ, ਟਾਇਰ ਬਈ?
ਟਾਇਰ ਹੋਣਗੇ ਬਾਈ ਪੈਂਹਠ ਤੋਂ ਸੱਤਰ ਪੈਸੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਜੱਚ ਕੇ ਚੰਗਾ ਜਿੰਨਾ ਕਹਿ ਦਈਏ।
ਫਾਈਬਰ ਵਾਲੀ ਹੁੱਡ ਲੱਗੀ।
ਹਾਂ, ਹੈ ਲੋਗੇ, ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਆ ਗਿਆ, ਪਾਵਰ ਸਟੀਅਰਿੰਗ ਆ ਗਿਆ।
ਠੀਕ ਹੈ ਜੀ।
ਸਾਰਾ ਓਰੀਜਨਲ ਹੈ।
ਵਾਹ, ਠੀਕ।
ਇੱਕ ਵੀ ਕਮੀ ਨਹੀਂ ਵਿੱਚ ਟਰੈਕਟਰ ਦੇ ਦੇਖਣ ਨੂੰ।
ਸੋਲਾਂ ਦੇ ਟਾਇਰਾਂ 'ਚ।
ਸੋਲਾਂ ਦੇ ਟਾਇਰਾਂ 'ਚ।
ਠੀਕ ਹੈ ਜੀ।
ਹਾਂ।
ਮਗਰਾੜਾਂ ਦਾ ਬਈ?
ਸਾਰਾ ਓਰੀਜਨਲ ਐ ਪਾਇਆ, ਸਾਫ ਸ਼ੀਸ਼ੇ ਵਰਗੇ ਜਮਾ।
ਠੀਕ ਹੈ ਜੀ।
ਹਾਂ, ਬਾਡੀ ਬੂਡੀ ਦਿਖਾ ਰਹੇ ਬੱਬੂ, ਬਹੁਤ ਸਾਫ ਪਈ ਨਜਾਇਜ਼।
ਠੀਕ ਹੈ ਜੀ।
ਹਾਂ, ਕਿਤੋਂ ਕੋਈ ਵੈਲਡ ਨਹੀਂ, ਕਿਤੋਂ ਕੋਈ ਐ ਨਹੀਂ ਹੈ ਵੀ ਕਿਤੋਂ ਬੇਦਾਗ ਹੈ। ਐ ਪਿਆ ਯਾਰ ਜਮਾ ਸ਼ੀਸ਼ੇ ਵਰਗਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਕਮੀ ਨਹੀਂ ਹੈ ਇਹਦੇ ਵਿੱਚ।
ਠੀਕ ਹੈ ਜੀ।
ਹਾਂ।
ਇਹਦੀ ਡਿਮਾਂਡ ਬਈ?
ਦੋ ਬਾਨਵੇਂ ਬਾਈ।
ਦੋ ਬਾਨਵੇਂ, ਅੱਠ ਮਾਡਲ ਦੀ ਡਿਮਾਂਡ।
ਹਾਂ।
ਇਹਦਾ ਕਿੰਨੇ ਕੁ ਤੱਕ?
ਦੋ ਸੱਤਰ ਦਾ ਦੇ ਦਾਂ।
ਦੋ ਸੱਤਰ ਦਾ ਜੀ।
ਹਾਂ।
ਠੀਕ ਹੈ ਜੀ।
ਹਾਂ, ਇਹ ਆ ਗਿਆ ਪੈਂਤੀ ਵਾਲਾ ਸੋਨਾਲੀਕਾ ਬਾਈ।
ਪੈਂਤੀ ਵਾਲਾ ਸੋਨਾਲੀਕਾ, ਪੰਜਾਬ ਦਾ ਨੰਬਰ।
ਹਾਂ, ਅੱਠ ਮਾਡਲ ਹੈ।
ਹਾਂਜੀ।
ਫਸਟ ਪਾਰਟੀ, ਚਾਰੇ ਟਾਇਰ ਬੀ ਕੇ ਕਮਾਂਡਰ ਦੇ ਜਮਾ ਨਵੇਂ ਹੈ।
ਠੀਕ ਹੈ ਜੀ, ਚੌਕੜਾ ਟਾਇਰਾਂ ਦਾ ਨਵਾਂ ਬਈ।
ਹਾਂ, ਡਬਲ ਕਲੱਚ ਹੈ।
ਡਬਲ ਕਲੱਚ ਚ ਆ ਗਿਆ, ਸਾਈਡ ਗੇਅਰ ਵਾਲਾ।
ਸਾਈਡ ਗੇਅਰ ਚ ਆ ਗਿਆ।
ਠੀਕ ਹੈ ਜੀ, ਇਹਦੀ ਡਿਮਾਂਡ ਜੀ?
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਬਾਈ।
ਦੋ ਪੈਂਹਠ ਡਿਮਾਂਡ।
ਹਾਂ।
ਕਿੰਨੇ ਕੁ ਤੱਕ ਬਣੂ?
ਪੰਤਾਲੀ ਹਜ਼ਾਰ ਦੇ ਦੇ।
ਦੋ ਪੰਤਾਲੀ।
ਹਾਂ।
ਠੀਕ ਹੈ ਜੀ।
ਇਹ ਅੱਠ ਮਾਡਲ ਚੁਤਾਲੀ ਆ ਗਿਆ ਬਾਈ।
ਇਹ ਪੰਜਾਬ ਨੰਬਰ ਚ ਆ ਗਿਆ।
ਹਾਂ, ਇਹ ਪੰਜਾਬ ਨੰਬਰ ਚ ਆ ਗਿਆ।
Single star.
ਹਾਂ, ਚਾ- ਟਾਇਰ ਪਿਛਲੇ ਜਮਾ ਨਵੇਂ ਹੈ।
ਹਾਂਜੀ।
ਅਗਲੇ ਅੱਧੇ ਕੇ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਹੈ।
ਹਾਂਜੀ।
ਇੰਜਨ ਗੇਅਰ ਦਾ ਇਹ ਵੀ ਪੂਰਾ ਸਾਫ ਹੈ।
ਠੀਕ ਹੈ ਜੀ, ਮਗਰਾੜਾ ਮਰੂੜਾਂ ਦਾ ਵੀ ਸਾਫ ਆ?
ਪੂਰਾ ਸਾਫ ਪਿਆ ਬਾਈ।
ਠੀਕ ਹੈ ਜੀ।
ਹਾਂ।
ਇਹਦੀ ਡਿਮਾਂਡ ਜੀ?
ਦੋ ਪਚੱਤਰ ਬਾਈ।
ਠੀਕ ਹੈ ਜੀ, ਇਹ ਕਿੰਨੇ ਕੁ ਤੱਕ ਬਣ?
ਢਾਈ ਲੱਖ ਦਾ ਦੇ ਦੇ।
ਸਿਰਫ ਢਾਈ ਦਾ?
ਹਾਂ।
ਠੀਕ ਹੈ ਜੀ।
ਹਾਂ।
ਤੇ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਬਾਈ ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਹਾਂਜੀ। ਠੀਕ ਹੈ ਜੀ।
ਹਾਂ।
ਸਕਰੀਨ ਤੇ ਵੀ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ।
ਧੰਨਵਾਦ ਬਾਈ ਬਹੁਤ ਬਹੁਤ।